ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੁਨੀਆ ਭਰ ਦੇ ਸਿੱਖਾਂ ਨੂੰ ਜਿਵੇਂ ਕਿ ਪਤਾ ਹੀ ਹੈ ਕਿ ਪੋਹ ਦਾ ਮਹੀਨਾ, ਖਾਸ ਕਰ ਦੂਜਾ ਹਫ਼ਤਾ ਸ਼ੁਰੂ ਹੋ ਗਿਆ, ਜਿਹੜਾ ਕਿ ਸਿੱਖ ਕੌਮ ਨੂੰ ਹਮੇਸ਼ਾ ਯਾਦ ਕਰਾਉਂਦਾ ਹੈ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ, ਖਾਸ ਕਰਕੇ ਇੱਕ ਹਫ਼ਤੇ ਦੇ ਵਿੱਚ ਵਿੱਚ ਗੁਰੂ ਸੱਚੇ ਪਾਤਸ਼ਾਹ ਦਾ ਸਾਰਾ ਪਰਿਵਾਰ, ਉਹਨਾਂ ਦੇ ਪਿਆਰੇ ਸਿੱਖ ਵੱਡੀ ਗਿਣਤੀ 'ਚ ਸ਼ਹੀਦ ਹੋਏ। ਉਹਦਾ ਕਾਰਨ ਕੀ ਸੀ, ਇਹ ਜ਼ਰੂਰ ਆਪਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਆਪਸ ਵਿੱਚ ਹਰ ਸਾਲ ਸਾਂਝਾ ਕਰਨਾ ਚਾਹੀਦਾ ਹੈ। ਗੁਰੂ ਸਾਹਿਬ ਜੀ ਦੇ ਪਰਿਵਾਰ ਦੀ ਸ਼ਹਾਦਤ ਦਾ ਜਿਹੜਾ ਮੁੱਖ ਕਾਰਨ ਸੀ, ਉਹ ਪਹਿਲੇ ਪਾਤਸ਼ਾਹ ਵੱਲੋਂ ਜਿਹੜਾ ਬਾਬਰ ਨੂੰ ਜਾਬਰ ਕਿਹਾ ਸੀ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਤੇ ਸਿਧਾਂਤਕ ਤੌਰ ਤੇ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖਿਆ ਦਿੱਤੀ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਆ ਜਿਹੜੀਆਂ ਸ਼ਹਾਦਤਾਂ ਹੋਈਆਂ ਨੇ, ਬੇਸ਼ੱਕ ਸਾਨੂੰ ਦਿਖਣ ਵਿੱਚ ਦਸਵੇਂ ਜਾਮੇ ਦੇ ਟਾਈਮ ਤੇ ਹੋਈਆਂ ਨੇ, ਇਹ ਪਹਿਲੇ ਜਾਮੇ ਤੋਂ ਹੀ ਜਿਹੜੀ ਸਿਧਾਂਤਕ ਲੜਾਈ ਸਿੱਖ ਕੌਮ ਲੜਦੀ ਆ ਰਹੀ ਸੀ ਸਿੱਖ ਗੁਰੂ ਸਾਹਿਬਾਨ ਦੀ ਅਗਵਾਈ ਦੇ ਵਿੱਚ, ਇਹ ਉਸੇ ਦਾ ਹੀ ਇੱਕ ਹਿੱਸਾ ਸੀ, ਜਿਸ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਤੋਂ ਲੈ ਕਰਕੇ MaharajaRanjeetSingh ਦੇ ਰਾਜ ਦੇ ਸ਼ੁਰੂ ਹੋਣ ਤੋਂ ਲੈ ਕਰਕੇ MaharajaRanjeetSingh ਦੇ ਰਾਜ ਦੇ ਖਤਮ ਹੋਣ ਤੱਕ, ਭਾਵ ਸਤਾਰਾਂ ਸੌ ਅੱਠ ਚ ਗੁਰੂ ਗੋਬਿੰਦ ਸਿੰਘ ਜੀ ਅਕਾਲ ਚਲਾਣਾ ਕੀਤੇ ਨੇ ਤੇ ਅਠਾਰਾਂ ਸੌ ਉਣੰਜਾ ਦੇ ਵਿੱਚ MaharajaRanjeetSingh ਦਾ ਰਾਜ ਗਿਆ। ਇਹ ਜਿਹੜਾ ਸਾਰਾ ਸਮਾਂ ਹੈ, ਇਹਦੇ ਵਿੱਚ ਸਿੱਖਾਂ ਨੇ ਉਹੀ ਕੁਝ ਕੀਤਾ ਜਿਹੜਾ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ ਦੇ ਸਿਧਾਂਤ ਨਾਲ ਮੇਲ ਖਾਂਦਾ ਸੀ।
ਸਮੇਂ ਨੇ ਜਦੋਂ ਅਠਾਰਾਂ ਸੌ ਪੰਜਾਹ ਤੋਂ ਅੱਗੇ ਕਦਮ ਪੱਟੇ ਨੇ ਤਾਂ ਜ਼ਰੂਰ ਵਿਦਵਾਨਾਂ ਦੇ ਰਾਹੀਂ, ਕਿਤਾਬਾਂ ਦੇ ਰਾਹੀਂ, ਢਾਡੀ ਸਿੰਘਾਂ ਦੀਆਂ ਵਾਰਾਂ ਦੇ ਰਾਹੀਂ, ਬੋਲਚਾਲ ਰਾਹੀਂ, ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਦੋਂ ਕੋਈ ਗੱਲ ਪਹੁੰਚਦੀ ਆ ਉਹਦੇ ਰਾਹੀਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਉਂ-ਜਿਉਂ ਸਮਾਂ ਬੀਤਦਾ ਜਾ ਰਿਹਾ ਹੈ, ਸਿੱਖ ਕੌਮ ਆਪਣੇ ਕਿਰਦਾਰ ਤੋਂ ਦੂਰ ਚਲੀ ਜਾ ਰਹੀ ਹੈ। ਪਰ ਇੱਥੇ ਇੱਕ ਗੱਲ ਬਹੁਤ ਜ਼ਰੂਰੀ ਮੈਂ ਧਿਆਨ ਦਿਵਾਉਣਾ ਚਾਹੁੰਦਾ ਕੌਮ ਦਾ ਕਿ ਬੇਸ਼ੱਕ ਸਿੱਖ ਸਮਾਜ, ਸਿੱਖ ਕੌਮ ਤੇ ਉਸ ਤੋਂ ਬਾਅਦ ਆ ਜਾਈਏ ਤਾਂ ਪਰਿਵਾਰ, ਜਿਨ੍ਹਾਂ ਨੂੰ ਮਿਲਾ ਕੇ ਕੌਮ ਬਣਦੀ ਹੈ, ਪਰਿਵਾਰ ਘੱਲੂਘਾਰਿਆਂ ਨੂੰ ਯਾਦ ਤਾਂ ਕਰਦੇ ਨੇ, ਪਰ ਆਪ ਘੱਲੂਘਾਰੇ ਦਾ ਹਿੱਸਾ ਬਣਨ ਤੋਂ ਡਰ ਰਹੇ ਨੇ। ਜੇ ਪਰਿਵਾਰ ਡਰ ਰਹੇ ਨੇ ਤਾਂ ਫਿਰ ਸਮਾਜ ਵੀ ਡਰੇਗਾ, ਕਿਉਂਕਿ ਸਮਾਜ ਪਰਿਵਾਰਾਂ ਨੂੰ ਮਿਲਾ ਕੇ ਹੀ ਬਣਦਾ ਹੈ। ਮੈਨੂੰ ਲੱਗਦਾ ਹੈ ਜੋ ਮੈਂ ਕਹਿਣਾ ਚਾਹੁੰਦਾ ਉਹ ਦੁਨੀਆ ਭਰ ਦੇ ਸਿੱਖ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਅਠਾਰਾਂ ਸੌ ਪੰਜਾਹ ਤੋਂ ਬਾਅਦ ਜਿੰਨੀਆਂ ਵੀ ਘਟਨਾਵਾਂ ਵਾਪਰੀਆਂ, ਉਹਨਾਂ ਦੇ ਵਿੱਚੋਂ ਬੜੀ ਵਾਰ ਦੇਖਿਆ ਗਿਆ ਹੈ ਕਿ ਸਿੱਖ ਕਿਰਦਾਰ ਮਾਈਨਸ ਸੀਗਾ, ਗਾਇਬ ਸੀ। ਪਰ ਬਹੁਤ ਵਾਰ ਇਹ ਵੀ ਹੋਇਆ ਕਿ ਕਿਰਦਾਰ ਜੀਵਿਆ ਗਿਆ ਹੈ। ਐਗਜ਼ਾਮਪਲ ਦੇ ਤੌਰ ਤੇ ਅਠਾਰਾਂ ਸੌ ਪੰਜਾਹ ਤੋਂ ਬਾਅਦ ਜਿੰਨੇ ਵੀ ਮੋਰਚੇ ਲੱਗੇ ਨੇ ਸਿੱਖਾਂ ਨੂੰ ਆਪਣੀਆਂ ਮੰਗਾਂ ਪੂਰੀਆਂ ਕਰਵਾਉਣ ਦੇ ਲਈ, ਉਹਨਾਂ 'ਚ ਦੋ ਤਿੰਨ ਮੋਰਚਿਆਂ ਵੱਲ ਜੇ ਅਸੀਂ ਆਪਣਾ ਧਿਆਨ ਲੈ ਕੇ ਜਾਈਏ ਤੇ ਉਹਨਾਂ ਦੇ ਟਾਈਮ ਦੇ ਉੱਪਰ ਧਿਆਨ ਦਈਏ ਤਾਂ ਸਾਨੂੰ ਕੁਝ ਗੱਲਾਂ ਅੱਜ ਜੋ ਆਪਾਂ ਸਮਝਣਾ ਸਮਝਾਉਣਾ ਚਾਹੁੰਦੇ ਹਾਂ ਉਹ ਸਮਝ ਆ ਜਾਣਗੀਆਂ। ਬੇਸ਼ੱਕ ਤਾਂ ਜੈਤੋਂ ਦਾ ਮੋਰਚਾ ਹੋਵੇ, ਬੇਸ਼ੱਕ ਤਾਂ ਨਨਕਾਣਾ ਸਾਹਿਬ ਦਾ ਮੋਰਚਾ ਹੋਵੇ, ਬੇਸ਼ੱਕ ਗੁਰੂ ਕੇ ਬਾਗ ਦਾ ਮੋਰਚਾ ਹੋਵੇ, ਬੇਸ਼ੱਕ ਪੰਜਾ ਸਾਹਿਬ ਦਾ ਮੋਰਚਾ ਹੋਵੇ ਤੇ ਬੇਸ਼ੱਕ ਚਾਬੀਆਂ ਦਾ ਮੋਰਚਾ ਹੋਵੇ। ਆਹ ਜਿਹੜੇ ਮੋਰਚਿਆਂ ਦੀ ਮੈਂ ਗੱਲ ਕੀਤੀ ਹੈ, ਇਹ ਦਸ ਸਾਲ ਦੇ ਟਾਈਮ ਸਪੈਨ ਦੇ ਵਿੱਚ ਵਿੱਚ ਲੱਗੇ ਨੇ ਤੇ ਉੱਨੀ ਸੌ ਸੰਤਾਲੀ ਤੋਂ ਵੀਹ ਸਾਲ ਪਹਿਲਾਂ ਲੱਗੇ ਨੇ। ਉਹਦੇ 'ਚ ਕੀ ਹੋਇਆ ਕਿ ਅਸੀਂ ਬੇਸ਼ੱਕ ਹਥਿਆਰ ਚੁੱਕ ਕੇ ਲੜੇ ਨਹੀਂ ਆ, ਪਰ ਸਾਡੀਆਂ ਯਾਦਾਂ ਦੇ ਵਿੱਚ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਵੀ ਹੈ, ਜਿਨ੍ਹਾਂ ਨੇ ਸਾਨੂੰ ਸਿਖਾਇਆ ਹੈ ਕਿ ਅਸੀਂ ਦ੍ਰਿੜਤਾ ਦੇ ਨਾਲ ਆਪਣੀ ਲੜਾਈ ਨੂੰ ਕਿਵੇਂ ਅੱਗੇ ਵਧਾ ਸਕਦੇ ਹਾਂ। ਉਹ ਤੱਤੀ ਤੇ ਤਵੀ ਤੇ ਬੈਠ ਕੇ ਵੀ ਉਸ ਦ੍ਰਿੜਤਾ ਨੂੰ ਤੁਸੀਂ ਅੱਗੇ ਲੈ ਕੇ ਜਾ ਸਕਦੇ ਹੋ। ਗੁਰੂ ਕੇ ਬਾਗ ਦਾ ਮੋਰਚਾ, ਜੇ ਆਪਾਂ ਸੰਖੇਪ ਚ ਗੱਲ ਕਰਨੀ ਹੋਵੇ ਤਾਂ ਹਰ ਰੋਜ਼ ਲੰਗਰ ਵਾਸਤੇ ਲੱਕੜਾਂ ਲੈਣ ਜਾਂਦੇ ਸੀ, ਹਰ ਰੋਜ਼ ਉਹਨਾਂ ਨੂੰ ਡਾਂਗਾ ਮਾਰ ਕੇ ਬੇਹੋਸ਼ ਕਰ ਦਿੱਤਾ ਜਾਂਦਾ ਸੀ, ਪਰ ਅਗਲੇ ਦਿਨ ਉਹ ਫਿਰ ਤਿਆਰ ਹੋ ਕੇ ਅਗਲੇ ਸਿੰਘ ਚਲੇ ਜਾਂਦੇ ਸੀ। ਲਗਾਤਾਰ ਜਦੋਂ ਇਹ ਮੋਰਚਾ ਚੱਲਿਆ, ਅੰਗਰੇਜ਼ ਦਾ ਰਾਜ ਸੀ, ਹਕੂਮਤ ਰੋਜ਼ ਡਾਂਗਾ ਮਾਰਦੀ ਰਹੀ, ਸਿੰਘ ਰੋਜ਼ ਜਾਂਦੇ ਰਹੇ। ਇਹ ਉਹ ਦ੍ਰਿੜਤਾ ਸੀ ਜਿਹੜੀ ਪੰਚਮ ਪਾਤਸ਼ਾਹ ਤੋਂ ਸਾਨੂੰ ਮਿਲੀ ਸੀ। ਤੇ ਆਖਰ ਇੱਥੋਂ ਤੱਕ ਵੀ ਕਿਤਾਬਾਂ 'ਚ ਲਿਖਿਆ ਹੈ ਕਿ ਇੱਕ ਪਾਦਰੀ, ਅੰਗਰੇਜ਼ ਪਾਦਰੀ, ਈਸਾਈ ਪਾਦਰੀ ਨੂੰ ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਰੋਜ਼ ਹੁੰਦਾ ਹੈ, ਤਾਂ ਉਹ ਦੇਖਣ ਆਇਆ ਖੁਦ ਗੁਰੂ ਕੇ ਬਾਗ ਦੇ ਮੋਰਚੇ ਵਾਲੇ ਸਥਾਨ ਤੇ ਕਿ ਵਾਕਈ ਇਦਾਂ ਹੁੰਦਾ। ਤੇ ਜਦੋਂ ਉਹਨੇ ਦੇਖਿਆ ਕਿ ਵਾਕਈ ਉਦਾਂ ਹੋਇਆ ਕਿ ਇਨੋਸੈਂਟ ਲੋਕਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਤੇ ਉਹ ਚੁੱਪਚਾਪ ਲਾਠੀਆਂ ਸਹਿੰਦੇ ਰਹੇ, ਬੇਹੋਸ਼ ਹੋ ਗਏ ਤੇ ਉਹਨਾਂ ਦੇ ਸਾਥੀ ਉਹਨਾਂ ਨੂੰ ਚੁੱਕ ਕੇ ਲੈ ਗਏ। ਅਗਲੇ ਦਿਨ ਹੋਰ ਸਾਥੀ ਆ ਗਏ। ਤਾਂ ਉਸ ਈਸਾਈ ਪਾਦਰੀ ਨੇ ਇਹ ਦਰਜ ਕਰਾਇਆ, ਕਿਤਾਬਾਂ ਦੇ ਵਿੱਚ ਲਿਖਿਆ ਕਿ ਮੈਂ ਜਿਹਨੂੰ ਆਪਣਾ ਪੈਗੰਬਰ ਮੰਨਦਾ ਉਹਨਾਂ ਦਾ ਨਾਮ ਈਸਾ ਮਸੀਹ ਹੈ। ਤੇ ਅੱਜ ਹੈ ਵੀ ਪੱਚੀ ਦਸੰਬਰ ਜਦੋਂ ਮੈਂ ਬੋਲ ਰਿਹਾ, ਮੈਨੂੰ ਬੋਲਦੇ ਬੋਲਦੇ ਯਾਦ ਆ ਗਿਆ ਕਿ ਈਸਾ ਮਸੀਹ ਨੇ ਜਿਸ ਸਹਿਣਸ਼ੀਲਤਾ ਦੇ ਨਾਲ ਸ਼ਹਾਦਤ ਨੂੰ ਸਵੀਕਾਰ ਕੀਤਾ ਸੀ ਉਹ ਇੱਕ ਸੀ, ਤੇ ਅਸੀਂ ਸਾਰੇ ਈਸਾਈ ਉਹਨਾਂ ਤੇ ਮਾਣ ਕਰਦੇ ਹਾਂ ਤੇ ਉਹਨਾਂ ਨੂੰ ਫੋਲੋ ਕਰਦੇ ਹਾਂ, ਉਹਨਾਂ ਦੇ ਅਸੀਂ ਸਾਡੇ ਉਹ ਪੈਗੰਬਰ ਨੇ, ਈਸਾਈ ਕਹਿੰਦੇ, ਪਾਦਰੀ ਕਹਿੰਦਾ। ਪਰ ਮੈਂ ਅੱਜ ਤਾਂ ਕਿੰਨੇ ਹੀ ਈਸਾ ਮਸੀਹ ਜ਼ਖਮੀ ਹੋ ਕੇ ਗਿਰਦੇ ਦੇਖੇ ਨੇ, ਉਹ ਉਹ ਮੋਰਚਾ ਤੁਸੀਂ ਜਿੱਤਿਆ। ਇਸੇ ਤਰ੍ਹਾਂ ਜੈਤੋ ਦਾ ਮੋਰਚਾ ਹੈ, ਇਸੇ ਤਰ੍ਹਾਂ ਹੀ ਨਨਕਾਣਾ ਸਾਹਿਬ ਵਾਲਾ ਮੋਰਚਾ ਹੈ, ਜਿੱਥੇ ਡੇਢ ਸੌ ਤੋਂ ਉੱਪਰ ਸ਼ਹਾਦਤ ਹੋਈ ਤਾਂ ਤੁਸੀਂ ਆਪਣਾ ਗੁਰਦੁਆਰਾ ਸਾਹਿਬ ਵਾਪਸ ਲੈ ਸਕੇ। ਮੈਂ ਹੁਣ ਉਸ ਤੋਂ ਅੱਗੇ ਆਨਾ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਨੂੰ ਗੁਰੂ ਸਾਹਿਬ ਨੇ ਇਹੋ ਜਿਹਾ ਤਾਂ ਕੋਈ ਹੁਕਮ ਕੀਤਾ ਨਹੀਂ ਹੈ ਕਿ ਉੱਨੀ ਸੌ ਸੰਤਾਲੀ ਤੋਂ ਬਾਅਦ ਜਿੰਨੀਆਂ ਵੀ ਕੌਮ ਦੀਆਂ ਮੁਸ਼ਕਲਾਂ ਤੇ ਮੰਗਾਂ ਹੋਣਗੀਆਂ, ਉਹਨਾਂ ਨੂੰ ਅਸੀਂ ਕਿਰਦਾਰ ਦੇ ਵਿੱਚ ਨਹੀਂ, ਕੇਵਲ ਗੱਲਾਂ ਦੇ ਵਿੱਚ ਹੀ ਜੀਵਾਂਗੇ। ਪਰ ਅੱਜ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ। ਮੈਂ ਇਹ ਸਿੱਧੇ ਤੇ ਸਪਸ਼ਟ ਲਫ਼ਜ਼ਾਂ 'ਚ ਕਹਿ ਰਿਹਾ ਕਿ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੋਂ ਬਾਅਦ ਜਿਸ ਤਰ੍ਹਾਂ ਨਾਲ ਸਿੱਖ ਉਹਨਾਂ ਲੋਕਾਂ ਨਾਲ ਭਾਈਵਾਲੀ ਪਾ ਕੇ ਚੱਲ ਰਹੇ ਨੇ ਜਿਹੜੇ ਲੋਕ ਸਿੱਖਾਂ ਤੇ ਤਸ਼ੱਦਦ ਕਰ ਰਹੇ ਨੇ, ਉਹਨਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਉਹ ਨੈਰੇਟਿਵ ਬਿਲਡ ਕਰਦੇ ਨੇ ਜਿਹਦੇ ਵੱਲ ਮੈਂ ਧਿਆਨ ਦਿਵਾਉਣਾ ਆਪਣਾ ਫਰਜ਼ ਸਮਝਦਾ। ਆ ਹੁਣ ਬਾਹਰ ਮੈਂ ਸੜਕਾਂ ਤੇ ਨਿਕਲੂੰਗਾ, ਤੁਸੀਂ ਸਾਰੇ ਨਿਕਲੋਗੇ, ਥਾਂ ਥਾਂ ਲੰਗਰ ਲੱਗੇ ਹੋਣਗੇ। ਕਿਹਦੇ ਵਾਸਤੇ? ਉਹ ਤੇ ਲਿਖਿਆ ਹੋਏਗਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਸਤੇ ਲੰਗਰ ਲਾਇਆ ਹੋਇਆ। ਜਿਸ ਗਲੀ, ਮਹੱਲੇ, ਬਾਜ਼ਾਰ, ਪਿੰਡ, ਸ਼ਹਿਰ ਦੇ ਵਿੱਚ ਇਹ ਲੰਗਰ ਲਾਇਆ ਹੋਏਗਾ, ਉੱਥੋਂ ਦੇ ਸਥਾਨਕ ਵਸਨੀਕ ਆਉਣਗੇ, ਲੰਗਰ ਛਕਣਗੇ, ਚਲੇ ਜਾਣਗੇ। ਨਾ ਤਾਂ ਲੰਗਰ ਛਕਾਉਣ ਵਾਲਿਆਂ ਨੂੰ ਇੰਨੀ ਵਿਹਲ ਹੈ ਕਿ ਉਹ ਦੱਸ ਸਕਣ ਕਿ ਕੀ ਕਾਰਨ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਤੇ ਨਾ ਲੰਗਰ ਖਾਣ ਵਾਲਿਆਂ ਨੂੰ ਇੰਨੀ ਕੁ ਵਿਹਲ ਹੈ ਕਿ ਉਹ ਬੈਠ ਕੇ ਵਿਚਾਰ ਸੁਣਨ ਜਾਂ ਕਰਨ। ਜੇ ਦੱਸਾਂਗੇ ਨਹੀਂ, ਸੁਣਾਂਗੇ ਨਹੀਂ, ਗੱਲਬਾਤ ਨਹੀਂ ਕਰਾਂਗੇ, ਤਾਂ ਅਸੀਂ ਉਸ ਕਿਰਦਾਰ ਨੂੰ ਜਿਊਣ ਦੀ ਗੱਲ ਕਿਵੇਂ ਕਰ ਸਕਦੇ ਹਾਂ? ਸੋ ਇੱਥੇ ਚੁਕੰਨੇ ਹੋ ਕੇ ਰਹੋ ਸਿੱਖੋ। ਜਿਹੜਾ ਅਸੀਂ ਦਿਨੋਂ ਦਿਨ ਵਧਾ ਰਹੇ ਹਾਂ ਨਗਰ ਕੀਰਤਨਾਂ ਦੀ ਗਿਣਤੀ ਤੇ ਉਹਨਾਂ ਤੇ ਹੋਣ ਵਾਲੇ ਖਰਚੇ, ਜਿਹੜੇ ਅਸੀਂ ਵਧਾ ਰਹੇ ਹਾਂ ਲੰਗਰਾਂ ਦੀ ਗਿਣਤੀ ਤੇ ਉਹਨਾਂ ਤੇ ਹੋਣ ਵਾਲੇ ਖਰਚੇ, ਅਸੀਂ ਆਪਣੇ ਆਪ ਨੂੰ ਕੌਮੀ ਤੌਰ ਤੇ ਝੂਠੀ ਤਸੱਲੀ ਦੇ ਰਹੇ ਹਾਂ ਕਿ ਅਸੀਂ ਕੋਈ ਧਾਰਮਿਕ ਕੰਮ ਕਰ ਰਹੇ ਹਾਂ। ਸੱਚ ਇਹ ਨਹੀਂ ਹੈ। ਲੰਗਰ ਜ਼ਰੂਰ ਵਰਤਾਓ ਜਿੱਥੇ ਲੋੜ ਹੈ, ਲੋੜ ਮੁਤਾਬਕ ਲੰਗਰ ਛਕਾਉਣਾ ਹਰ ਸਿੱਖ ਦਾ ਫਰਜ਼ ਹੈ ਤੇ ਸਾਡੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਉਹ ਛਕਾਇਆ ਜਾਂਦਾ ਹੈ। ਜਿਹਨੂੰ ਲੋੜ ਹੈ ਜਾ ਕੇ ਉੱਥੇ ਛਕ ਸਕਦਾ ਹੈ। ਪਰ ਜਿਹੜੀ ਅੱਜ ਕੌਮੀ ਲੋੜ ਹੈ ਜਿਵੇਂ ਕੱਲ ਦੋ ਦਿਨ ਪਹਿਲਾਂ ਅਮਿਤ ਸ਼ਾਹ ਨੇ ਕਹਿ ਦਿੱਤਾ ਕਿ ਜੇਕਰ ਜਿਹੜੇ ਸਿੰਘ ਅੰਦਰ ਨੇ, ਅੱਜ ਬੱਤੀ ਬੱਤੀ ਸਾਲ ਤੋਂ ਅੰਦਰ ਨੇ, ਅਸੀਂ ਬਾਰ-ਬਾਰ ਉਹਨਾਂ ਦੀ ਗੱਲ ਕਰਦੇ ਹਾਂ, ਉਹਨਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ। ਕਿਉਂ? ਕਿਉਂਕਿ ਜਿਹੜਾ ਇਹਨਾਂ ਨੇ ਕਾਨੂੰਨ ਬਣਾਇਆ ਹੋਇਆ ਹੈ ਉਹਦੇ ਮੁਤਾਬਕ ਉਹ ਸਜ਼ਾ ਪੂਰੀ ਕਰ ਚੁੱਕੇ ਨੇ। ਉਹਨਾਂ ਨੇ ਕੌਮੀ ਲੜਾਈ ਦੇ ਵਿੱਚ ਜੋ ਕਰਨਾ ਸੀ ਉਹ ਕੀਤਾ, ਪਰ ਅੱਜ ਹੁਕਮਰਾਨ ਦੇ ਤੌਰ ਤੇ ਅਮਿਤ ਸ਼ਾਹ ਭਾਵ ਇੰਡੀਅਨ ਸਟੇਟ, ਜੋ ਇੰਦਰਾ ਗਾਂਧੀ ਨੇ, ਰਾਜੀਵ ਗਾਂਧੀ ਨੇ ਤੇ ਉਸ ਤੋਂ ਬਾਅਦ ਦੇ ਹੁਕਮਰਾਨਾਂ ਨੇ ਸਾਨੂੰ ਕਿਹਾ ਤੇ ਕੀਤਾ, ਉਹੀ ਅੱਜ ਅਮਿਤ ਸ਼ਾਹ ਕਰ ਰਿਹਾ ਹੈ। ਕੀ ਜਿਹੜੇ ਆ ਲੰਗਰ ਲੱਗੇ ਹੋਏ ਨੇ, ਇਹਨਾਂ ਵਿੱਚ ਅੱਜ ਦੀ ਹਕੂਮਤ ਦੀ ਗੱਲ ਚੱਲੂਗੀ? ਕੀ ਇਹਨਾਂ ਲੰਗਰਾਂ ਦੇ ਵਿੱਚ, ਇਹਨਾਂ ਨਗਰ ਕੀਰਤਨਾਂ ਦੇ ਵਿੱਚ, ਇਹਨਾਂ ਧਾਰਮਿਕ ਦੀਵਾਨਾਂ ਦੇ ਵਿੱਚ ਹਰਦੀਪ ਸਿੰਘ ਨਿੱਜਰ ਦੇ ਕਤਲ ਦੀ ਗੱਲ ਚੱਲੂਗੀ? ਕੀ ਇਹਨਾਂ ਦੇ ਵਿੱਚ ਪੰਨੂ ਨੂੰ ਕਤਲ ਕਰਾਉਣ ਦੇ ਲਈ ਇੰਡੀਅਨ ਏਜੰਸੀਆਂ ਨੇ ਨਿਖਿਲ ਗੁਪਤੇ ਵਰਗਿਆਂ ਰਾਹੀਂ ਭਾੜੇ ਤੇ ਬੰਦੇ ਖਰੀਦਣ ਦੀ ਗੱਲ ਜਿਹੜੀ ਹੈ ਉਹ ਚੱਲੂਗੀ, ਜਿਹੜੀ ਕਿ ਅਮਰੀਕਾ ਨੇ ਲਿਖਤੀ ਤੌਰ ਤੇ ਆਪਣੀ ਕੋਰਟ ਦੇ ਵਿੱਚ ਦੇ ਦਿੱਤਾ ਤੇ ਟਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਰਤਾ? ਕੀ ਅੱਜ ਇਹ ਕੌਮ ਦੀ ਗੱਲ ਨਹੀਂ ਹੈ? ਕਿ ਸਾਹਿਬਜ਼ਾਦਿਆਂ ਦੇ ਜਦੋਂ ਤਰੀਕ ਪੈ ਰਹੀ ਸੀ ਜਾਂ ਸ਼ਹਾਦਤ ਤੋਂ ਪਹਿਲਾਂ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਕੋਰਟ ਦੇ ਵਿੱਚ ਲਿਆਇਆ ਜਾ ਰਿਹਾ ਸੀ, ਉਸ ਵਕਤ ਦੇ ਹੁਕਮਰਾਨ ਦੇ ਵੱਲੋਂ ਉਹਦੀ ਗੱਲ ਤਾਂ ਆਪਾਂ ਕਰ ਰਹੇ ਹਾਂ। ਉਸ ਗੱਲ ਨੂੰ ਤਾਂ ਤਿੰਨ ਸੌ ਸਾਲ ਤੋਂ ਵੀ ਉੱਪਰ ਹੋ ਗਏ ਨੇ। ਤੇ ਕੀ ਅੱਜ ਦਾ ਹੁਕਮਰਾਨ ਸਾਡੇ ਸਾਹਿਬਜ਼ਾਦਿਆਂ ਵਾਂਗ ਸਾਡੇ ਸਿੱਖਾਂ ਨੂੰ ਸ਼ਹੀਦ ਕਰੇਗਾ? ਨਿੱਜਰ ਸਾਹਿਬ ਨੂੰ, ਖੰਡਾ ਸਾਹਿਬ ਨੂੰ, ਪੰਜਵੜ ਸਾਹਿਬ ਨੂੰ, ਰੋਡੇ ਸਾਹਿਬ ਨੂੰ, ਲਖਬੀਰ ਸਿੰਘ ਰੋਡੇ ਸਾਹਿਬ ਨੂੰ, ਸਰਦੂਲ ਸਿੰਘ ਨੂੰ, ਮਲਕ ਸਾਹਿਬ ਨੂੰ ਤੇ ਮਰਵਾਉਣ ਦੀ ਕੋਸ਼ਿਸ਼ ਕਰੇਗਾ ਪੰਨੂ ਸਾਹਿਬ ਨੂੰ, ਦੀਪ ਸਿੱਧੂ ਨੂੰ, ਸਿੱਧੂ ਮੂਸੇਵਾਲੇ ਨੂੰ, ਕੀ ਅਸੀਂ ਉਹਦੀ ਗੱਲ ਨਹੀਂ ਕਰਾਂਗੇ? ਸੋ ਸਿੱਖ ਆਪਣੇ ਗੁਰੂ ਦੀ ਦੱਸੀ ਹੋਈ ਸਿੱਖਿਆ ਮੁਤਾਬਕ ਸਾਹਿਬਜ਼ਾਦਿਆਂ ਦੇ ਦਿਨ ਮਨਾਉਣ। ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ, ਛੋਟੇ ਸਾਹਿਬਜ਼ਾਦੇ ਮਾਤਾ ਜੀ ਫਤਿਹਗੜ੍ਹ ਸਾਹਿਬ, ਜਿਸ ਮਕਸਦ ਨੂੰ ਸਾਨੂੰ ਸਿਖਾਉਣ ਕਰਕੇ ਸ਼ਹੀਦ ਹੋਏ ਨੇ, ਜੇ ਉਹ ਮਕਸਦ ਅਸੀਂ ਭੁੱਲ ਗਏ ਹਾਂ, ਫਿਰ ਵੱਡੇ ਵੱਡੇ ਕੀਰਤਨ ਦਰਬਾਰਾਂ ਦਾ, ਵੱਡੇ ਵੱਡੇ ਜਿਹਨੂੰ ਨਗਰ ਕੀਰਤਨਾਂ ਦਾ ਤੇ ਵੱਡੇ ਵੱਡੇ ਲੰਗਰਾਂ ਦਾ ਸਿੱਖਾਂ ਦੀ ਕਿਰਦਾਰ ਦੇ ਨਾਲ ਕੋਈ ਵਾਸਤਾ ਨਹੀਂ ਹੋਊਗਾ। ਮੈਨੂੰ ਕਿਸੇ ਨੇ ਮਾੜਾ ਕਹਿਣਾ, ਮੈਂ ਜੀ ਸਦਕੇ ਸਵੀਕਾਰ ਕਰਨ ਨੂੰ ਤਿਆਰ ਹਾਂ, ਪਰ ਮੈਂ ਆਪਣੀ ਤੇ ਤੁਹਾਡੀ ਸਾਰਿਆਂ ਦੀ ਅੰਤਰ ਆਤਮਾ ਨੂੰ ਇਹ ਗੱਲ ਦੱਸਣਾ ਤੇ ਆਪਣੇ ਆਪ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਕਿਰਦਾਰ ਸਾਹਿਬਜ਼ਾਦੇ ਜੀ ਕੇ ਗਏ ਨੇ, ਉਹ ਸਾਡੀਆਂ ਆਉਣ ਵਾਲੀਆਂ ਉਮਤਾਂ ਵਾਸਤੇ ਹੈ। ਤੇ ਸੱਚ ਜਾਣਿਓ, ਜਿਸ ਖਿੱਤੇ ਵਿੱਚ ਅਸੀਂ ਰਹਿ ਰਹੇ ਹਾਂ, ਇਸ ਖਿੱਤੇ ਬਾਰੇ ਇੱਕ ਮਸ਼ਹੂਰ ਅਟਲ ਸਚਾਈ ਹੈ। ਮੈਂ ਅਟਲ ਸਚਾਈ ਤਾਂ ਨਹੀਂ ਕਹੂੰਗਾ, ਗਲਤ ਲਫ਼ਜ਼ ਹੈ। ਇੱਕ ਮਸ਼ਹੂਰ ਵਰਸ਼ਨ ਹੈ, ਕਹਾਵਤ ਹੈ ਕਿ ਇਸ ਹਕੂਮਤ ਨੇ, ਹਿੰਦੂ ਹਕੂਮਤ ਨੇ ਬਹੁਤ ਧਰਮਾਂ ਨੂੰ ਆਪਣੇ ਆਪ 'ਚ ਸ਼ਾਮਲ ਕੀਤਾ ਹੈ, ਅਸੀਮੀਲੇਸ਼ਨ ਕੀਤੀ ਹੈ। ਤੇ ਇਹ ਜਿਹੜੀ ਗੱਲ ਮੈਂ ਇਸ ਤੋਂ ਪਹਿਲਾਂ ਕਹਿ ਕੇ ਹਟਿਆ, ਜੇ ਉਹਨਾਂ ਗੱਲਾਂ ਵੱਲ ਸਿੱਖ ਕੌਮ ਨੇ ਉਚੇਚਾ ਧਿਆਨ ਨਾ ਦਿੱਤਾ ਤਾਂ ਇਹਦਾ ਮਤਲਬ ਇਹ ਹੋਊਗਾ ਬਹੁਤ ਥੋੜੇ ਲੋਕ, SimranjitSinghMann, ਉਹਨਾਂ ਦੀ ਪਾਰਟੀ ਦਲ ਖਾਲਸਾ, ਉਹਨਾਂ ਦੀ ਪਾਰਟੀ, ਤਾਂ ਇਹੋ ਜਿਹੇ ਕੁਝ ਚੋਣਵੇਂ ਹੋਰ ਸਿੱਖ ਅੱਜ ਗੱਲ ਕਰ ਰਹੇ ਨੇ ਕਿਰਦਾਰ ਦੀ, ਜੇ ਇਹ ਵੀ ਖਤਮ ਹੋ ਜਾਣਗੇ ਤਾਂ ਕੋਈ ਗੱਲ ਕੋਈ ਬਚੂਗਾ ਨਹੀਂ। ਸੋ ਕੌਣ ਕਰ ਰਿਹਾ, ਕੌਣ ਹਟ ਗਿਆ, ਹਟਣ ਤੋਂ ਬਾਅਦ ਉਹਨਾਂ ਨੇ ਕਿਹੜਾ ਨੈਰੇਟਿਵ ਬਿਲਡ ਕਰਨ ਵਿੱਚ ਇੰਡੀਅਨ ਸਟੇਟ ਦੀ ਮਦਦ ਕੀਤੀ, ਇਹ ਸਭ ਤੁਹਾਡੇ ਸਾਹਮਣੇ ਹੈ। ਜੇ ਤੁਸੀਂ ਹੋਰ ਗੱਲਾਂ ਬਾਰੇ ਸੋਸ਼ਲ ਮੀਡੀਆ ਤੋਂ ਨੌਲੇਜ ਲੈ ਰਹੇ ਹੋ ਤਾਂ ਤੁਹਾਨੂੰ ਇਹਦੇ ਬਾਰੇ ਵੀ ਨੌਲੇਜ ਲੈ ਕੇ ਉਹ ਗੱਲਾਂ ਜਿਊਣੀਆਂ ਚਾਹੀਦੀਆਂ ਨੇ ਜਿਹੜੀਆਂ ਸਾਹਿਬਜ਼ਾਦਿਆਂ ਨੇ ਸਾਨੂੰ ਸਿੱਖਿਆ ਰੂਪ 'ਚ ਆਪਣੀ ਸ਼ਹਾਦਤ ਦੇ ਕੇ ਸਿਖਾਈਆਂ ਨੇ। ਸੋ ਸਿੱਖ ਕਿਸੇ ਵੀ ਕੌਮ ਦਾ ਹਿੱਸਾ ਨਹੀਂ ਬਣ ਸਕਦਾ, ਉਹ ਨਿਰਾਲੀ ਕੌਮ ਹੈ, ਨਿਰਾਲੀ ਕੌਮ ਰਹੇਗੀ। ਜੇਕਰ ਕੇਵਲ ਤੇ ਕੇਵਲ ਦਿਖਾਵੇ ਮਾਤਰ ਧਾਰਮਿਕ ਹੋਵਾਂਗੇ ਤਾਂ ਅਸੀਂ, ਜਿਵੇਂ ਕਬੀਰ ਜੀ ਨੇ ਕਈ ਵਾਰੀ ਸਮਝਾਇਆ ਹੈ, ਐਸੇ ਸੰਤ ਨਾ ਮੋਕੋ ਭਾਵੈ। ਫਿਰ ਉਹ ਜਿਹੜੇ ਸੰਤ ਹੋਣਗੇ, ਭਾਵ ਧਾਰਮਿਕ ਲੋਕ ਹੋਣਗੇ, ਉਹ ਜਿਵੇਂ ਕਬੀਰ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠ ਕੇ ਕਹਿੰਦੇ ਨੇ ਵੀ ਇਹੋ ਜਿਹੇ ਸੰਤ ਮੈਨੂੰ ਚੰਗੇ ਲੱਗਦੇ ਨਹੀਂ ਹਨ, ਤਾਂ ਉਹ ਸਿੱਖ ਰੂਹਾਂ ਨੂੰ ਵੀ ਉਹ ਚੰਗੇ ਨਹੀਂ ਲੱਗਣਗੇ। ਸੋ ਕਿਰਪਾ ਕਰਕੇ ਭਾਈ ਮਨੀ ਸਿੰਘ ਜੀ ਵਰਗੇ ਸੰਤ ਖੋਜੋ, ਭਾਈ ਬਾਬਾ ਦੀਪ ਸਿੰਘ ਜੀ ਵਰਗੇ ਸੰਤ ਖੋਜੋ, ਸੰਤ ਜਰਨੈਲ ਸਿੰਘ ਵਰਗੇ ਸੰਤ ਖੋਜੋ, SimranjitSinghMann ਵਰਗੇ ਲੀਡਰ ਖੋਜੋ, ਤੇ ਜਿਹੜੇ ਗਜਿੰਦਰ ਸਿੰਘ ਜੀ ਵਰਗੇ ਇਕਤਾਲੀ ਬਿਆਲੀ ਸਾਲ ਤੋਂ ਜਲਾਵਤਨ ਬੈਠੇ ਨੇ, ਇਹੋ ਜਿਹੇ ਲੀਡਰ ਖੋਜੋ ਤੇ ਉਹਨਾਂ ਮੁਤਾਬਕ ਚੱਲੋ, ਤਾਂ ਸਾਨੂੰ ਅੱਜ ਦੇ ਦਿਨ ਵੱਧ ਤੋਂ ਵੱਧ ਮਨਾਉਣ ਦਾ ਲਾਭ ਹੋਏਗਾ। ਤੇ ਲਾਭ ਲੈਣਾ ਹੀ ਕੌਮ ਦਾ ਮਕਸਦ ਹੋਣਾ ਚਾਹੀਦਾ ਹੈ, ਉਹ ਲਾਭ ਜਿਹੜਾ ਸਾਨੂੰ ਗੁਰੂ ਸਿਖਾ ਕੇ ਗਿਆ ਹੈ। ਇੰਨੀਆਂ ਹੀ ਬੇਨਤੀਆਂ ਦੇ ਨਾਲ ਆਪਣੇ ਸਾਥੀਆਂ ਰਣਜੀਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਚੀਮਾ ਸਾਹਿਬ ਤੇ ਸਰਦਾਰ ਯਾਦਵਿੰਦਰ ਸਿੰਘ ਜੀ ਆਜ਼ਾਦ ਨਗਰ ਯਾਦਵਿੰਦਰਾ ਕਲੋਨੀ ਵਾਲਿਆਂ ਦੀ ਹਾਜ਼ਰੀ ਵਿੱਚ ਮੈਂ ਸਾਰਿਆਂ ਵੱਲੋਂ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।